ਆਪ ਜੀ ਨੂੰ ਪਤਾ ਹੀ ਹੈ ਕਿ ਚੋਣ ਦੰਗਲ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸੋ ਕੱਲ੍ਹ ਮੁੱਖ ਮੰਤਰੀ ਸਾਹਿਬ ਗੁਰਦਾਸਪੁਰ ਵਿਖੇ ਪਹੁੰਚੇ, ਇੱਕ ਵੱਡੀ ਰੈਲੀ ਕੀਤੀ ਗਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੱਕ ਦੇ ਸ਼੍ਰੀ ਅ, ਇਹ ਸ- ਇਹ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਦੇ ਹੱਕ ਦੇ ਵਿੱਚ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੰਗਲਜੀਤ ਸਿੰਘ, ਜੋ ਅ, ਪੰਜਾਬ ਦੀ ਰਾਜਨੀਤੀ ਨੂੰ ਚੰਗੀ ਤਰ੍ਹਾਂ ਲਾਗਿਓਂ ਹੋ ਕੇ ਜਾਣਦੇ ਨੇ ਔਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਨਾਲ ਇਸ ਚੈਨਲ ਦੇ ਜਿੰਨੇ ਵੀ ਸਰੋਤੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰੀਏ ਨੇਤਾ ਜੀ, ਕੱਲ੍ਹ ਇੱਕ ਬੜੀ ਵੱਡੀ ਰੈਲੀ ਕੀਤੀ ਗਈ ਗੁਰਦਾਸਪੁਰ ਦੇ ਮੁੱਖ ਮੰਤਰੀ ਸਾਹਿਬ ਦੀ ਆਮਦ ਤੇ, ਸੋ ਸ਼ੇਰੀ ਕਲਸੀ ਦੇ ਹੱਕ ਦੇ ਵਿੱਚ ਰੈਲੀ ਹੋਈ ਆ। ਕਿਵੇਂ ਦੇਖਦੇ ਹੋ ਇਹ ਸਾਰੀ ਅ, ਰੈਲੀ ਨੂੰ ਤੁਸੀਂ?
ਇਹ ਜੀ ਇੱਕ ਬਹੁਤ ਹੀ ਵਧੀਆ ਇੱਕ ਕਦਮ ਆ ਜਿਹੜਾ ਕਿ ਆਪ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਆ ਕੇ, ਮੁੱਖ ਮੰਤਰੀ ਪੰਜਾਬ ਜੀ ਹੋਣਾ ਨੇ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਵਾ ਤੇ ਜ਼ਿਲ੍ਹੇ ਗੁਰਦਾਸਪੁਰ ਦੇ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਇਆ ਵਾ ਕਿ ਮੈਂ ਤੁਹਾਡੇ ਨਾਲ ਖੜਾ ਵਾਂ ਤੇ ਕੋਈ ਘਬਰਾਉਣ ਦੀ ਲੋੜ ਨਹੀਂ, ਮੈਂ ਤਤਬਰ ਤਤ ਤੁਹਾਡੇ ਨਾਲ ਆ। ਜਿਹੜੇ ਮੈਂ ਗਰੰਟੀਆਂ ਦਿੱਤੀਆਂ ਨੇ, ਮੈਂ ਗਰੰਟੀਆਂ ਵੀ ਪੂਰੀਆਂ ਕਰਾਂਗਾ ਔਰ ਲੋਕਾਂ ਨੂੰ ਜਿੱਦਾਂ ਛੇ ਸੌ ਯੂਨਿਟ ਮਾਫ ਔਰ ਆਪ ਆਮ ਲੋਕਾਂ ਨੂੰ ਅ, ਜਿਹੜੇ ਕਿ ਹੁਣ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹ ਕੇ ਦਿੱਤੇ ਨੇ, ਸੋ ਸਾਰਿਆਂ ਨੂੰ ਦਰਜਾ ਬਦਰਜਾ ਮਾਣ ਸਤਿਕਾਰ, ਵੱਡੀ ਗੱਲ ਜਿਹੜੀ ਹੈ ਉਹ ਦੇ ਰਹੇ ਆ ਆਪ ਪਾਰਟੀ। ਸੋ ਅੱਜ ਲੋਕ ਜਿਹੜੇ ਆ ਸਾਰੇ ਹੀ ਆਮ ਆਦਮੀ ਪਾਰਟੀ ਦੇ ਨਾਲ ਤਨੋਂ ਮਨੋਂ ਜੁੜੇ ਹੋਏ ਆ।
ਅ, ਸਰਪੰਚ ਸਾਹਿਬ, ਗੱਲ ਕਰੀਏ ਪਹਿਲੋਂ ਬੀਜੇਪੀ ਨੇ ਦਸ ਸਾਲ ਇੱਥੋਂ ਅ, ਸ- ਪਿਛਲੇ ਪੰਜ ਸਾਲ ਜਿਹੜਾ ਵਾ ਸਨੀ ਦਿਓਲ ਰਹੇ ਨੇ, ਇਸ ਤੋਂ ਪਹਿਲਾਂ ਵਿਨੋਦ ਖੰਨਾ ਜੀ ਰਹੇ ਆ। ਸੋ ਇਹਨਾਂ ਨੇ ਵਿਰੋਧੀਆਂ ਤੇ ਕਾਫੀ ਅ, ਨਿਸ਼ਾਨੇ ਜਿਹੜੇ ਸਾਧੇ ਨੇ। ਕਿਵੇਂ ਦੇਖਦੇ ਹੋ, ਢਾਈ ਕਿਲੋ ਹੱਥ ਵਾਲੀ ਗੱਲ ਕੀਤੀ ਆ ਵੀ ਨਲਕਾ ਆਪਣੇ ਹਲਕੇ ਚ ਲਵਾ ਨਹੀਂ ਸਕੇ ਕੋਈ, ਇਹ ਬਾਹਰ ਨਲਕੇ ਪੁੱਟਣ ਦੀ ਗੱਲ ਕਰ ਰਹੇ ਆ, ਕਿਵੇਂ ਦੇਖਦੇ ਹੋ ਬਿਆਨ?
ਸੋ ਇਹ ਤਾਂ ਭਲੀ ਭਾਂਤ ਜਾਣਦਾ ਸਾਡਾ ਜਿਹੜਾ ਸਾਰਾ ਹੀ ਕਿ ਸਨੀ ਦਿਓਲ ਜੀ ਨੇ ਕਿਤੇ ਮੁੜ ਝਾਤ ਨਹੀਂ ਮਾਰੀ ਜ਼ਿਲ੍ਹੇ ਵੱਲ। ਸੋ ਇਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੌਜਵਾਨ ਬਹੁਤ ਹੀ ਵਧੀਆ ਮਿਹਨਤੀ ਲੀਡਰ ਆ ਸਾਡਾ। ਸੋ ਲੋਕਾਂ ਨੂੰ ਸਾਰਿਆਂ ਨੂੰ ਇਹਨਾਂ ਤੇ ਆਸਾਂ ਵੀ ਤੇ ਆਸ ਰੱਖਣੀ ਵੀ ਚਾਹੀਦੀ ਆ, ਕਿਉਂਕਿ ਇਹਨਾਂ ਨੂੰ ਮੌਕਾ ਦੇ ਕੇ ਅਸੀਂ ਦਿੱਲੀ ਦੇ ਵਿੱਚ ਜਿਹੜੀ ਜ਼ਿਲ੍ਹੇ ਗੁਰਦਾਸਪੁਰ ਦੀ ਆਵਾਜ਼ ਵਾਂਝੀ ਰਹਿ ਗਈ ਹੈ ਕਿ ਨਹੀਂ ਗੂੰਜੀ ਗੁਰਦਾਸਪੁਰ ਦੀ ਅਜੇ ਤੱਕ ਆਵਾਜ਼। ਸੋ ਠੀਕ ਆ, ਆਪ ਆਪਣੀ ਥਾਂ ਸਾਰੇ ਹੀ ਜ਼ੋਰ ਲਾ ਰਹੇ ਆ, ਲੇਕਿਨ ਮੈਂ ਸਮਝਦਾ ਕਿ ਜਿਹੜੀ ਐਤਕੀ ਜਿਹੜਾ ਵਾ ਮੌਕਾ ਜਿਹੜਾ ਵਾ ਇੱਕ ਵਾਰ ਸ਼ੈਰੀ ਕਲਸੀ ਨੂੰ ਦੇ ਕੇ ਉਹਨਾਂ ਨੂੰ ਦਿੱਲੀ ਭੇਜ ਕੇ ਆਪਣੇ ਜ਼ਿਲ੍ਹੇ ਗੁਰਦਾਸਪੁਰ ਦੀ ਆਵਾਜ਼ ਜਿਹੜੀ ਆ ਬੁਲੰਦ ਕਰਨ ਦੀ ਮੌਕਾ ਦੇਣਾ ਚਾਹੀਦਾ।
ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਅਣਖ ਤੇ ਇੱਜ਼ਤ ਦਾ ਸਵਾਲ ਆ, ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਪੰਜਾਬੀਆਂ ਨੇ ਹਮੇਸ਼ਾ ਹੀ ਚਾਹੇ ਕੁਰਬਾਨੀਆਂ ਦਿੱਤੀਆਂ ਨੇ, ਕਿਸੇ ਵੀ ਹੜ੍ਹ ਆ ਗਿਆ, ਕੋਈ ਹੜ੍ਹ ਦੇ ਵਿੱਚ ਲੰਗਰਾਂ ਦੀ ਗੱਲ ਹੋ ਜੇ, ਕਿਸੇ ਵੀ ਕਿਸਮ ਤੋਂ ਪਾਸਾ ਨਹੀਂ ਮੋੜਿਆ। ਸੋ ਹੁਣ ਪੜ੍ਹੇ ਲਿਖੇ ਲੋਕ ਆ, ਉਹ ਆਪਣਾ ਮਾੜਾ ਚੰਗਾ ਸੋਚਦੇ ਆ, ਜਾਣਦੇ ਆ। ਸੋ ਮੈਨੂੰ ਆਸ ਆ ਕਿ ਐਤਕੀ ਜਿਹੜਾ ਵਾ ਬਹੁਤ ਵੱਡੀ ਲੀਡ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜਾ ਵਾ ਉਹ ਜਿੱਤਣ ਜਾ ਰਿਹਾ। ਸੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਓ ਸਾਰੇ ਜਣੇ ਰਲ ਕੇ ਉਹਨਾਂ ਦਾ ਸਾਥ ਦਈਏ, ਤਾਂ ਜੋ ਆਪਣੇ ਜ਼ਿਲ੍ਹੇ ਦੀ ਗੱਲ ਜਿਹੜੀ ਹੈ ਉਹ ਮਤਲਬ ਦਿੱਲੀ ਤੱਕ ਜਾਵੇ, ਜੋ ਸਾਡੇ ਜ਼ਿਲ੍ਹੇ ਦਾ ਵਿਕਾਸ ਵੀ ਹੋ ਸਕੇ।
ਸਰ, ਉਹਨਾਂ ਨੇ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਦੇ ਬਾਰੇ 'ਚ ਇੱਕ ਬਿਆਨ ਦਿੱਤਾ ਕਿ ਤਾਲੇ ਜਿਹੜੇ ਮੈਂ ਲੈ ਕੇ ਗਿਆ ਸੀ ਵਿਧਾਨ ਸਭਾ ਦੇ ਵਿੱਚ ਵੀ ਇਹ ਬਾਹਰ ਚਲੇ ਜਾਂਦੇ, ਉਹਨਾਂ ਨੇ ਵਿਰੋਧੀਆਂ ਦੇ ਕਾਫੀ ਨਿਸ਼ਾਨੇ ਜਿਹੜੇ ਸਾਧੇ ਨੇ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ ਜੀ, ਉਹ ਵੱਖ-ਵੱਖ ਵਿੰਗਾਂ ਦੇ ਨਾਲ ਇੱਕ ਦੂਜੇ ਨੂੰ ਉਹ ਸਮਝਾਉਣ ਦੀ ਕੋਸ਼ਿਸ਼ ਹੁੰਦੀ ਹੈ। ਸੋ ਇਹ ਸੀ ਐਮ ਦੇ ਸਾਹਿਬ ਦੀਆਂ ਵੱਡੀਆਂ ਹੀ ਉਹ ਆਪਸੀ ਜੋ ਇੱਕ ਦੂਜੇ ਨੂੰ ਸਮਝਾਉਣ ਦੀਆਂ ਗੱਲਾਂ ਨੇ, ਸੋ ਇੱਕ ਦੂਜੇ ਨੂੰ ਸਮਝਾ ਕੇ ਅਤੇ ਆਪਣੀ ਜਿਹੜੀ ਆ ਲੋਕਾਂ ਦੀ ਗੱਲ ਜਿਹੜੀ ਆ, ਆਪਣੇ ਲੋਕਾਂ ਦੀ ਮਦਦ ਕਿੱਦਾਂ ਹੋ ਸਕਦੀ ਆ, ਉਹ ਸੀ ਐਮ ਸਾਹਿਬ ਕਰ ਰਹੇ ਆ। ਸੋ ਸਾਡੇ ਜ਼ਿਲ੍ਹੇ 'ਚ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਜ਼ਿਲ੍ਹੇ 'ਤੇ ਆ ਵਿੱਚ ਆ ਕੇ ਅਤੇ ਸਾਨੂੰ ਸਾਰਿਆਂ ਨੂੰ ਸ਼ਾਬਾਸ਼ ਦਿੱਤੀ ਹੈ, ਹੌਸਲਾ ਦਿੱਤਾ ਵਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਕੁਝ ਲੋਕਾਂ ਦਾ ਕਹਿਣਾ ਉੱਥੇ ਕਹਿ ਰਹੇ ਵੀ ਇੱਕ ਹਜ਼ਾਰ ਰੁਪਈਏ ਦੀ ਜਿਹੜੀ ਗੱਲ ਉਹ ਸੀ ਐਮ ਦੇ ਮੂੰਹ ਨਹੀਂ ਸੁਣੀ, ਇੱਕ ਬੀਬੀਆਂ ਦਾ ਵਾਅਦਾ ਕੀਤਾ, ਇਹ ਗਰੰਟੀ ਜਿਹੜੀ ਸੀ। ਕਿਵੇਂ ਦੇਖਦੇ ਹੋ ਹਜ਼ਾਰ ਰੁਪਈਏ ਨੂੰ ਵੀ ਮਿਲ ਜੇਗਾ ਜਾਂ ਬਾਅਦ?
ਉਹ ਜੀ ਗੱਲ ਇਸ ਤਰ੍ਹਾਂ ਵਾ ਕਿ ਜਿਹੜੇ ਜਿਹੜੇ ਹਜ਼ਾਰ ਰੁਪਈਏ ਦੀ ਗੱਲ ਆ, ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਐਮ ਐਲ ਏ ਦੀ ਇਲੈਕਸ਼ਨ ਤੋਂ ਪਹਿਲੋਂ ਪਹਿਲੋਂ ਜਿਹੜਾ ਬੀਬੀਆਂ ਦੇ ਅਕਾਊਂਟ 'ਚ ਪਵੇਗਾ, ਜੇ ਨਾ ਪਵੇਗਾ ਤਾਂ ਅਗਲੀ ਵਾਰ ਨੂੰ ਐਮ ਐਲ ਏ ਦੀ ਵੋਟ ਜਿਹੜੀ ਆ ਨਹੀਂ ਮੰਗੀ ਜਾਏਗੀ ਆਮ ਆਦਮੀ ਪਾਰਟੀ ਵੱਲੋਂ। ਸੋ ਦੋ ਸਾਲ ਹੋਏ ਆ, ਅਜੇ ਦੋ ਸਾਲ ਦੇ ਵਿੱਚ ਜਿੱਦਾਂ ਬੱਚਾ ਜਨਮ ਲੈਂਦਾ ਅਤੇ ਜ ਜਨਮ ਲੈਂਦਿਆਂ ਹੀ ਨੌਕਰੀ 'ਤੇ ਨਹੀਂ ਲੱਗ ਜਾਂਦਾ, ਪਹਿਲਾਂ ਉਹਨੂੰ ਪੜ੍ਹਨਾ ਪੈਂਦਾ, ਫਿਰ ਉਹਨੂੰ ਕੋਰਸ ਕਰਨਾ ਪੈਂਦਾ, ਫਿਰ ਉਹ ਇੱਦਾਂ। ਅਜੇ ਦੋ ਸਾਲ ਹੋਏ ਆ, ਦੋ ਸਾਲ ਦੇ ਵਿੱਚ ਕਦੇ ਵੀ ਕਿਸੇ ਪਾਰਟੀ ਨੇ ਕੋਈ ਕੰਮ ਨਹੀਂ ਜਿਹੜਾ ਕੀਤਾ, ਉਹ ਇਹਨਾਂ ਕਰਕੇ ਵਿਖਾਇਆ ਵਾ। ਸੋ ਸਾਰਿਆਂ ਨੂੰ ਆਸ ਰੱਖਣੀ ਚਾਹੀਦੀ ਆ, ਆ ਜੀਵੇ ਆਸਾ ਮਰੇ ਨਿਰਾਸਾ।
ਸੋ ਭਾਈ ਗੱਲ ਕਰੀਏ ਪੰਜ ਐਮ ਐਲ ਏ ਨੇ ਵਿਧਾਨ ਸਭਾ 'ਚ ਕਾਂਗਰਸ ਪਾਰਟੀ ਦੇ ਗੁਰਦਾਸਪੁਰ ਡਿਸਟ੍ਰਿਕਟ ਲੋਕ ਸਭਾ ਹਲਕੇ ਦੀ ਗੱਲ ਕਰੀਏ, ਸੋ ਪੰਜ ਹਲਕਿਆਂ ਦੇ ਵਿੱਚ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਕਿ ਚੁਣੌਤੀ ਆ ਕਾਂਗਰਸ ਦੇ ਮੌਜੂਦਾ ਐਮ ਐਲ ਏ ਜਿਹੜੇ ਪੰਜ ਨੇ ਅਤੇ ਆਮ ਆਦਮੀ ਪਾਰਟੀ ਦਾ ਅਮਨ ਸ਼ੇਰ ਸਿੰਘ ਸੇਰੀ ਕਲਸੀ 'ਤੇ ਵਿਸ਼ਵਾਸ ਪਾਰਟੀ ਨੇ ਜਿਤਾਇਆ, ਕਿਵੇਂ ਦੇਖਦੇ ਹੋ ਕਿ ਆਸਾਨੀ ਲੱਗਦੀ ਤੁਹਾਨੂੰ, ਚੁਣੌਤੀ ਨਹੀਂ ਲੱਗਦੀ?
ਵੇਖੋ, ਚੁਣੌਤੀ ਜਿਹੜੀ ਹੈ, ਚੁਣੌਤੀ ਹਰ ਕੰਮ 'ਚ ਹੀ ਹੁੰਦੀ ਹੈ।
ਲੇਕਿਨ ਅਣਥੱਕ ਮਿਹਨਤ ਲੀਡਰ ਸਾਡਾ ਉਹ ਇਸ ਚੀਜ਼ ਨੂੰ ਸਾਰੀ ਨੂੰ ਵਾਚ ਰਿਹਾ। ਔਰ ਸਵੇਰੇ ਮੋਰਨਿੰਗ ਟਾਈਮ ਪੰਜ ਵਜੇ ਉੱਠ ਜਾਣਾ, ਰਾਤ ਦੇ ਬਾਰਾਂ ਇੱਕ ਦੋ ਵਜੇ ਤੱਕ ਮਨੇਰ ਸਾਰੀ ਹੋ ਜਾਂਦੀ ਹੈ ਉਹਨਾਂ ਨੂੰ ਵੀ ਲੋਕਾਂ ਨਾਲ ਮੇਲ ਜੋਲ, ਲੋਕਾਂ ਦੇ ਨਾਲ ਲੋਕਾਂ ਦੀ ਹਮਦਰਦੀ ਜਿੱਤਣੀ, ਉਹ ਸਾਰਾ ਕੁਝ ਹੀ ਉਹ ਕਰ ਰਹੇ ਆ। ਸੋ ਮੈਨੂੰ ਨਹੀਂ ਲੱਗਦਾ ਕੋਈ ਚੁਣੌਤੀ ਹੈ। ਸੋ ਐਤਕੀ ਬਹੁਤ ਵੱਡੀ ਲੀਡ 'ਤੇ ਜਿਹੜਾ ਵਾ ਇਹ ਹੁੰਬਲਾ ਮਾਰਨਗੇ ਅਤੇ ਲੋਕਾਂ ਦਾ ਸਾਥ ਜਿਹੜਾ ਵਾ ਬਹੁਤ ਮਿਲ ਰਿਹਾ, ਬਹੁਤ ਜ਼ਿਆਦਾ ਮਿਲ ਰਿਹਾ।
ਵੋਟਰਾਂ ਨੂੰ ਕੀ ਦੇਣਾ ਚਾਹੋਗੇ?
ਮੈਂ ਵੋਟਰਾਂ ਨੂੰ ਇਹੋ ਹੀ ਬੇਨਤੀ ਕਰ ਸਕਦਾ ਕਿ ਤੁਸੀਂ ਸਰਕਾਰ ਨੇ ਇੰਨੀ ਛੇਤੀ ਵੱਡੇ ਫੈਸਲੇ ਨਹੀਂ ਲਏ ਜਿਹੜੇ ਇਹਨਾਂ ਨੇ ਪੰਤਾਲੀ ਸੰਤਾਲੀ ਹਜ਼ਾਰ ਨੌਕਰੀਆਂ ਦੇ ਦੇਣੀਆਂ, ਫਿਰ ਬਿਜਲੀ ਦੇ ਬਿੱਲ ਛੇ ਸੌ ਯੂਨਿਟ ਮਾਫ ਕਰ ਦੇਣਾ, ਆ ਆਮ ਆਦਮੀ ਕਲੀਨਿਕ ਖੋਲ੍ਹ ਦੇਣੇ। ਦੋਵਾਂ ਸਾਲਾਂ ਦੇ ਵਿੱਚ ਮਾਸਾਂ ਸਿੱਧਿਆ ਹੀ ਹੋਇਆ ਜਾਂਦਾ ਸਰਕਾਰ ਕੋਲ। ਲੇਕਿਨ ਦੂਜੀ ਗੱਲ ਇੱਕ ਹੋਰ ਆ ਨਾਲ, ਵੇਖੋ ਤੁਸੀਂ ਜਾਣਦੇ ਹੋ, ਸਾਰੇ ਜਾਣੇ ਜਾਣਦੇ ਹੋ ਕਿ ਸੈਂਟਰ ਨੇ ਸਾਰੇ ਹੀ ਰਾਹ ਪੈਸੇ ਵਾਲੇ ਬੰਦ ਕੀਤੇ ਆ, ਸਾਡਾ ਹੀ ਪੈਸਾ ਸਾਨੂੰ ਨਹੀਂ ਦੇ ਰਹੇ। ਔਰ ਇਸ ਕਰਕੇ ਫਿਰ ਵੀ ਡਿਵੈਲਪਮੈਂਟ ਜਿਹੜੀ ਪੰਜਾਬ ਦੀ ਹੋ ਰਹੀ ਹੈ। ਸੋ ਬਿਜਲੀ ਜਿਹੜੀ ਹੈ ਕਿਸਾਨਾਂ ਨੂੰ ਬਿਜਲੀ ਆਉਂਦੀ ਨਹੀਂ ਸੀ, ਜੇ ਆਉਂਦੀ ਤਾਂ ਰਾਤ ਨੂੰ ਆਉਂਦੀ ਸੀ, ਕਿਸੇ ਦਾ ਨੱਕਾ ਟੁੱਟ ਗਿਆ, ਨੱਕਾ ਨਹੀਂ ਸੀ ਵੱਜਦਾ ਰਾਤ ਨੂੰ। ਚਲੋ ਕਿਸੇ ਘਰ ਨੌਜਵਾਨ ਹੋਵੇ ਤਾਂ ਕੋਈ ਚੱਕਰ ਨਹੀਂ, ਉਹ ਜਾ ਕੇ ਰਾਤ ਨੂੰ ਬੰਨ੍ਹ ਲੂ। ਅਤੇ ਹੁਣ ਜਿਹਦਾ ਬਜ਼ੁਰਗ ਵਾ ਉਹ ਕਿੱਦਾਂ ਨੱਕੇ ਲਾਊ? ਜਿਹੜਾ ਕੋਈ ਬੀਬੀਆਂ ਭੈਣਾਂ ਵੀ ਸਾਡੀਆਂ ਖੇਤੀ ਕਰਦੀਆਂ ਨੇ, ਉਹਨਾਂ ਵਾਸਤੇ ਮੁਸ਼ਕਲ ਸੀ। ਸੋ ਮਾਨ ਸਾਹਿਬ ਦੀ ਸਰਕਾਰ ਨੇ ਦਿਨੇ ਲਾਈਟ ਦੇ ਕੇ ਲੋਕਾਂ ਦੀ ਬਾਂਹ ਫੜੀ ਹੈ, ਬਹੁਤ ਵਧੀਆ ਕੀਤਾ। ਪਿਛਲੇ ਸਾਲ ਲੋਕਾਂ ਨੂੰ ਟਿਊਬਵੈੱਲਾਂ ਬੰਦ ਕਰਨੀਆਂ ਪਈਆਂ ਆਪਣੀਆਂ। ਆਹ ਹੁਣ ਵੇਖ ਲਈਏ, ਆਹ ਜਿਹੜੇ ਸੂਇਆਂ ਦੇ ਵਿੱਚ ਆਹ ਕਿੰਨੇ ਸੂਏ ਸੀਗੇ ਸਾਡੇ, ਤੁਸੀਂ ਜਾਣਦੇ ਹੋ, ਇਹ ਸਾਰੇ ਦੇ ਸਾਰੇ ਸੂਏ ਪੱਕੇ ਕਰ ਦਿੱਤੇ ਆ। ਇਹ ਜਿਹੜਾ ਪਾਣੀ ਨਹਿਰੀ ਪਾਣੀ ਸਾਨੂੰ ਮਿਲ ਰਿਹਾ, ਸਾਡਾ ਇੱਕ ਪਾਣੀ ਵੀ ਬਚੂਗਾ ਧਰਤੀ ਹੇਠਲਾ। ਸੋ ਬਹੁਤ ਹੀ ਵੱਡੇ ਪੱਧਰ 'ਤੇ ਤਬਦੀਲੀ ਆ ਰਹੀ ਹੈ। ਸੋ ਸਾਰਿਆਂ ਨੂੰ ਆਸ ਰੱਖ ਕੇ ਇਹ ਚੱਲਣਾ ਚਾਹੀਦਾ ਕਿ ਤੁਸੀਂ ਸਾਰੇ ਜਾਣੇ ਇਸ ਪਾਰਟੀ ਦਾ ਸਾਥ ਦਈਏ ਅਸੀਂ ਸਾਰੇ ਹੀ, ਅਤੇ ਤਗੜੇ ਹੋ ਕੇ ਇਲੈਕਸ਼ਨ ਜਿਹੜੀ ਹੈ।
ਸਰ, ਇੱਕ ਛੋਟਾ ਜਿਹਾ ਸਵਾਲ, ਹਰ ਪਾਰਟੀ ਆਪਣਾ ਚੋਣ ਮੈਨੀਫੈਸਟੋ ਜਾਰੀ ਕਰਦੀ ਹੈ, ਆਮ ਆਦਮੀ ਪਾਰਟੀ 'ਚ ਚੋਣ ਮੈਨੀਫੈਸਟੋ ਕੀ ਹੈ?
ਸ਼ੈਰੀ ਸਾਹਿਬ ਨੂੰ ਚਾਹੀਏ ਜੀ। ਵੇਖੋ, ਚੋਣ ਮੈਨੀਫੈਸਟੋ ਜਿੰਨੀਆਂ ਗਰੰਟੀਆਂ ਦਿੱਤੀਆਂ ਨੇ ਸਾਰੇ ਦੀਆਂ ਸਾਰੀਆਂ ਪੂਰੀਆਂ ਕਰਨੀਆਂ ਨੇ। ਸਾਡੇ ਕੇਜਰੀਵਾਲ ਸਾਹਿਬ ਦੀ ਸੋਚ ਆ, ਵੇਖੋ ਉਹਨਾਂ ਨੂੰ ਅੰਦਰ ਕਰ ਦਿੱਤਾ। ਤੁਸੀਂ ਵੇਖੋ ਵੀ ਕੰਮ ਜਿਹੜੇ ਕਰਨੇ ਸੀ ਐਮ ਸਾਹਿਬ ਨੇ, ਉਹ ਸਾਡੇ ਜਿਹੜੇ ਅਧੂਰੇ ਰੱਖਣ ਵਾਸਤੇ, ਲੇਟ ਕਰਨ ਵਾਸਤੇ ਕੰਮਾਂ ਨੂੰ, ਇਹ ਨਹੀਂ ਵੀ ਕੰਮ ਰੁਕ ਜਾਣੇ ਆ। ਘਰ ਘਰ ਕੇਜਰੀਵਾਲ ਬਹਾਲ ਦਿੱਤਾ ਵਾ। ਇਸ ਚੀਜ਼ ਨੇ ਲੋਕਾਂ ਦੇ ਗਹਿਰੀ ਸੱਟ ਵੱਜੀ ਹੈ ਜਦੋਂ ਕੇਜਰੀਵਾਲ ਸਾਹਿਬ ਨੂੰ ਅੰਦਰ ਦੇ ਦਿੱਤਾ ਨਜਾਇਜ਼, ਬੜੀ ਵੱਡੀ ਸੱਟ ਵੱਜੀ ਹੈ। ਸੋ ਇਹ ਸੱਟ ਦਾ ਲੋਕ ਜਿਹੜਾ ਵਾ ਇਹਨਾਂ ਕੋਲ ਬਦਲਾ ਲੈਣਗੇ ਔਰ ਆਮ ਆਦਮੀ ਪਾਰਟੀ ਨੂੰ ਤਗੜੀ ਲੀਡ 'ਤੇ ਜਿਤਾ ਕੇ ਇਹ ਜਿਹੜੀ ਆ ਕੇਜਰੀਵਾਲ ਸਾਹਿਬ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਦੇ ਵਿੱਚ ਗੁਰਦਾਸਪੁਰ ਦੀ ਸੀਟ ਜਿਹੜੀ ਪਾਉਣਗੇ, ਮੈਂ ਸਾਰਿਆਂ ਤੋਂ ਆਸ ਰੱਖਦਾ।
ਸੋ ਇਹ ਹਨ ਮੰਗਲਜੀਤ ਸਿੰਘ ਸਰਪੰਚ, ਮੌਜੂਦਾ ਸਰਪੰਚ ਪਿੰਡ ਅਠਵਾਲ ਤੋਂ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੈ, ਜੋ ਕਿ ਸੇਰੀ ਕਲਸੀ ਦੀ ਚੋਣ ਮੁਹਿੰਮ ਦੇ ਵਿੱਚ ਲਗਾਤਾਰ ਨਾਲ ਰਹਿੰਦੇ ਨੇ। ਸੋ ਇਹਨਾਂ ਨੇ ਕਾਫੀ ਪ੍ਰਾਪਤੀਆਂ ਗਿਣਾਈਆਂ ਨੇ। ਸੋ ਇਹ ਆਉਣ ਵਾਲਾ ਸਮਾਂ ਹੀ ਇੱਕ ਜੂਨ ਨੂੰ ਲੋਕ ਕਿਸ ਨੂੰ ਚੁਣਦੇ ਆ, ਚਾਰ ਤਰੀਕ ਨੂੰ ਅ, ਜਿਹੜਾ ਉਹ ਰਿਜ਼ਲਟ ਆਵੇਗਾ, ਨਤੀਜੇ ਆਉਣਗੇ। ਸੋ ਕਿਹੜੀ ਗੌਰਮੈਂਟ ਜਿਹੜੀ ਆ ਉਹ ਬਣਦੀ ਆ ਔਰ ਕਿਹੜਾ ਉਮੀਦਵਾਰ ਜਿੱਤ ਕੇ ਉਹ ਪਾਰਲੀਮੈਂਟ ਵਿੱਚ ਜਾਂਦਾ, ਸੋ ਇਹ ਅ, ਚਾਰ ਤਰੀਕ ਨੂੰ ਹੀ ਪਤਾ ਲੱਗ ਜਾ- ਲੱਗ ਪਾਏਗਾ। ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਦੇ ਨਾਲ ਗੁਰਦੀਪ ਸਿੰਘ ਦੀ ਰਿਪੋਰਟ। ਗੁਰ-